ਸਾਹਿਬ ਅੰਮ੍ਰਿਤਸਰ ਰੂਰਲ ਨੇ ਵੀ ਮੈਨੂੰ ਦੱਸਿਆ ਕਿ ਉਹ ਵੀ ਉਹਨਾਂ ਨੇ ਵੀ ਕਾਫੀ ਇਸ ਗੈਂਗ ਦੇ ਉੱਤੇ ਕੰਮ ਕੀਤਾ, ਇਹਨਾਂ ਦੇ ਕਾਫੀ ਬੰਦੇ ਪਹਿਲਾਂ ਅਰੈਸਟ ਕੀਤੇ ਹੈ ਤੇ ਇਹਨਾਂ ਦਾ ਜਿਹੜਾ ਏਰੀਆ ਆਫ ਆਪਰੇਸ਼ਨ ਹੈ, ਉਹ ਅੰਮ੍ਰਿਤਸਰ ਰੂਰਲ ਤੇ ਮੇਨ ਤਰਨਤਾਰਨ ਹੈ। ਔਰ ਕੱਲ ਜਿਹੜਾ ਇਹ ਮੰਦਭਾਗੀ ਘਟਨਾ ਹੋਈ, ਤੁਹਾਨੂੰ ਪਤਾ ਹੀ ਹੈ ਵੀ ਕਿਸੇ ਵਿਆਹ ਦੇ ਸਮਾਗਮ 'ਚ ਆਇਆ, ਉਹਨਾਂ ਨੂੰ ਲੱਗਿਆ ਕਿ ਸ਼ਾਇਦ ਨਹੀਂ ਪਤਾ ਲੱਗੇਗਾ। ਇਹਨਾਂ ਨੇ ਉਸ ਗੱਲ ਦੀ ਪੈਰਵੀ ਕੀਤੀ ਤੇ ਉਹਨਾਂ ਨੂੰ ਕੱਲਾ ਤੇ ਜਿਹੜਾ ਅਨਅਵੇਅਰ ਦੇਖ ਕੇ ਤੇ ਇਹ ਸਾਰੀ ਘਟਨਾ ਨੂੰ ਅੰਜਾਮ ਦਿੱਤਾ। ਇਹ ਸਾਰੀ ਜਿਹੜੀ ਅ, ਕਾਰਵਾਈ ਹੈ, ਆਰਗੇਨਾਈਜ਼ ਨੈਟਵਰਕ ਜਿਹੜਾ ਐਡਾ ਵੱਡਾ ਕ੍ਰਾਈਮ ਦਾ ਬਸਟ ਕੀਤਾ, ਇਹ ਅੱਠ ਘੰਟਿਆਂ 'ਚ ਕੀਤਾ। ਇਹਦੇ 'ਚ ਸਾਡੇ ਆਫੀਸਰ ਜਿਨ੍ਹਾਂ ਨੇ ਮੇਨ ਰੋਲ ਪਲੇ ਕੀਤਾ, ਉਹਦੇ ਡੀਸੀਪੀ ਜਗਜੀਤ ਵਾਲੀਆ ਸਾਹਿਬ ਦੀ ਸੁਪਰਵਿਜ਼ਨ 'ਚ ਏਡੀਸੀਪੀ ਹਰਪਾਲ ਸਿੰਘ, ਸਾਡੇ ਏਸੀਪੀ ਯਾਦਵਿੰਦਰ ਸਿੰਘ ਜਿਹੜੇ ਏਅਰਪੋਰਟ ਦੇ ਤੈਨਾਤ ਨੇ, ਹਰਮਿੰਦਰ ਸਿੰਘ ਸਾਡੇ ਏਸੀਪੀ ਇਨਵੈਸਟੀਗੇਸ਼ਨ, ਸੀਆਈਏ ਦੀਆਂ ਸਾਰੀਆਂ ਟੀਮਾਂ, ਰਵੀ ਕੁਮਾਰ ਤੇ ਮੋਲਕ, ਐਸਐਚਓ ਛੇਹਰਟਾ ਵਿਨੋਦ ਕੁਮਾਰ ਤੇ ਇਹਨਾਂ ਦੀ ਟੀ- ਜਿਹੜੀ ਟੀਮ ਹੈ, ਇਹਨਾਂ ਨੇ ਅਣਥੱਕ ਮਿਹਨਤ ਕੀਤੀ ਹੈ ਔਰ ਮੈਂ ਦਿਲੀ ਮੁਬਾਰਕਬਾਦ ਦਿੰਦਾ। I feel very proud of the team. ਔਰ ਇਹਨਾਂ ਵਾਸਤੇ ਮਾਨਯੋਗ ਡੀਜੀ ਸਾਹਿਬ ਨੇ ਵੀ ਕਿਹਾ ਕਿ ਵਾਜਬ ਇਹਨਾਂ ਨੂੰ ਇਨਾਮ ਵੀ ਦਿੱਤੇ ਜਾਣਗੇ। ਤੇ ਮੈਨੂੰ ਇਸ ਗੱਲ ਤੇ ਅ, ਦੱਸਦੇ ਬੜੀ ਖੁਸ਼ੀ ਹੁੰਦੀ ਹੈ ਕਿ ਜਿਹੜੇ ਜਿਹੜੇ ਵੀ ਜੋ ਡਿਜ਼ਰਵਿੰਗ ਨੇ, ਉਹਨਾਂ ਦੇ ਨੂੰ ਰਿਕਮੈਂਡ ਕਰਾਂਗੇ।
ਜੰਡਿਆਲਾ ਅਤੇ ਹੋਰ ਛੇਹਰਟੇ ਵਿੱਚ ਜਿਹੜੀ ਇਹ ਘਟਨਾ ਤੋਂ ਇਸ ਤੋਂ ਬਾਅਦ ਇਹਨਾਂ ਨੇ ਕੋਈ ਹੋਰ ਜਾਂ ਉਸ ਤੋਂ ਪਹਿਲਾਂ ਕੋਈ ਹੋਰ ਘਟਨਾਵਾਂ ਇਹਦੀਆਂ ਹੈਗੀਆਂ ਵਾ ਜਿਹੜੀਆਂ ਕੀਤੀਆਂ ਹੋਣ ਇਸ ਤਰ੍ਹਾਂ ਦੀਆਂ?
ਇਹ ਹੁਣ ਅਸੀਂ ਪੁੱਛਗਿੱਛ ਕਰ ਰਹੇ ਹਾਂ ਜੀ। ਮੇਨ ਅਕਿਊਜ਼ ਜਿਹੜਾ ਗੋਪੀ ਹੈ, ਉਹ ਇੰਜਰਡ ਹੈ, ਦੂਜਿਆਂ ਦੀ ਪੁੱਛਗਿੱਛ ਚੱਲ ਰਹੀ ਹੈ। ਤੁਹਾਨੂੰ ਜਿਵੇਂ ਦੱਸਿਆ ਪਹਿਲਾਂ ਵੀ ਇਹਨਾਂ ਨੇ ਇੱਕ ਘਰ ਦੇ ਉੱਤੇ ਫਾਇਰਿੰਗ ਕੀਤੀ, ਜਿਹੜੇ ਦੋ ਮੁੰਡੇ ਇਹਨਾਂ ਦੇ ਨਾਲ ਦੇ ਪਹਿਲਾਂ ਫੜੇ ਆ। ਔਰ ਐਸਐਸਪੀ ਸਾਹਿਬ ਰੂਰਲ ਨੇ ਮੈਨੂੰ ਦੱਸਿਆ ਕਿ ਉਹਨਾਂ ਨੇ ਵੀ ਕਾਫੀ ਪਹਿਲਾਂ ਇਹਨਾਂ ਦੇ ਗੈਂਗਸ ਦੋਨਾਂ ਦੇ ਉੱਤੇ ਕੰਮ ਕਰ ਰਹੇ ਆ। ਬੇਸਿਕਲੀ ਇਹ ਉਸ ਏਰੀਏ ਦੇ ਵਿੱਚ ਕਾਫੀ ਐਕਟਿਵ ਰਹੇ ਆ। ਦੋਨੋਂ ਗੈਂਗਸ ਦਾ ਆਪਸ 'ਚ ਕਾਫੀ ਅ, ਤਕਰਾਰ ਔਰ ਟਕਰਾਅ ਚੱਲ ਰਿਹਾ ਉੱਥੇ। ਤੋਂ ਮੈਨੂੰ ਲੱਗਦਾ ਕਿ ਇਹਦੇ ਫੜੇ ਜਾਣ ਨਾਲ ਉਸ ਏਰੀਏ 'ਚ ਵੀ ਜਿਹੜੀ ਹੈ ਸ਼ਾਂਤੀ ਆਏ।
ਅਰੇ ਥੋੜਾ ਦੇਰ ਪਹਿਲਾਂ ਹੀ ਜੇਲ੍ਹ ਤੋਂ ਬਾਹਰ ਆਏ ਨੇ ਜੀ ਇਹ।
ਸਰ, ਇੱਕ ਵਾਰੀ ਇੱਕ ਵਾਰੀ ਨਾਮ ਦੱਸ ਦਿਓ।
ਥੋੜਾ ਦੇਰ ਪਹਿਲਾਂ ਹੀ ਜੇਲ੍ਹ ਤੋਂ ਬਾਹਰ ਆਏ ਨੇ ਜੀ ਇਹ।
ਉਸ ਹਾਂਜੀ, ਚੌਵੀ ਚ ਆਏ।
ਸਰ, ਜਿਹੜੇ ਜਿਹੜੇ ਫੜੇ ਗਏ ਨੇ, ਉਹਨਾਂ ਦੇ ਨਾਮ ਇੱਕ ਵਾਰੀ ਦੱਸ ਦਿਓ ਸਰ, ਜਿਹੜੇ ਜਿਹੜੇ ਅਰੈਸਟ ਹੋ ਚੁੱਕੇ ਆ।
Jobanjeet alias Joban, son of Joginder Singh, village Nangal Guru, ਥਾਣਾ ਜੰਡਿਆਲਾ, ਅੰਮ੍ਰਿਤਸਰ ਰੂਰਲ, ਬਾਈ ਸਾਲ ਦੀ ਉਮਰ ਹੈ, ਅਨਇੰਪਲੋਇਡ ਹੈ, ਮਿਡਲ ਤੱਕ ਪਾਸ ਹੈ, ਕੋਈ ਕ੍ਰਿਮੀਨਲ ਰਿਕਾਰਡ ਨਹੀਂ। ਇਹਦੀ ਅਰੈਸਟ ਢੁੰਡਾ ਪਿੰਡ ਹੈ ਗੋਇੰਦਵਾਲ ਸਾਹਿਬ ਤਰਨਤਾਰਨ ਤੋਂ ਹੋਈ ਹੈ ਕੱਲ। Amit son of Gora, resident of Ghode Shah, Jandiala, ਉੱਨੀ ਸਾਲ, ਅੱਠਵੀਂ ਤੱਕ ਪੜ੍ਹਿਆ, ਕੋਈ ਕ੍ਰਿਮੀਨਲ ਰਿਕਾਰਡ ਨਹੀਂ, ਹੋਟਲ ਗਲੈਕਸੀ ਤੋਂ ਫੜਿਆ ਗਿਆ। Gurpreet alias Don, son of Lakhwinder Singh, ਵਾਸੀ ਨਵਾਂਕੋਟ, ਪੀਐਸ ਜੰਡਿਆਲਾ ਗੁਰੂ, ਅਠਾਰਾਂ ਸਾਲ, ਇਹ ਵੀ ਅਨਇੰਪਲੋਇਡ ਹੈ, ਪਲੱਸ ਟੂ ਪਲੱਸ ਵਨ ਪੜ੍ਹਿਆ, ਇਹ ਵੀ ਹੋਟਲ ਗਲੈਕਸੀ ਤੋਂ ਫੜਿਆ ਗਿਆ ਕੱਲ। Gurpreet alias Gopi, son of Rajpal Singh, resident of Mohalla Sheikhupura, Jandiala Guru, Amritsar, ਬਾਈ ਸਾਲ ਦੀ ਉਮਰ ਹੈ, ਇਹ ਵੀ ਅਨਇੰਪਲੋਇਡ ਹੈ, ਪੜ੍ਹਿਆ ਲਿਖਿਆ ਹੈ ਨਹੀਂ ਬਿਲਕੁਲ। ਇਹਨੂੰ ਫਤਾਹਪੁਰ ਜਿੱਥੇ ਆਪਾਂ ਖੜੇ ਆ ਮੌਕੇ ਤੇ ਐਨਕਾਊਂਟਰ ਤੋਂ ਬਾਅਦ ਅਰੈਸਟ ਹੋਇਆ। ਦੋ ਕੇਸ ਇਹਦੇ ਖਿਲਾਫ ਐਨਡੀਪੀਐਸ ਦੇ ਦਰਜ ਨੇ ਔਰ ਇਹ ਜਿਹੜਾ ਇਸ ਗੈਂਗ ਨੂੰ ਲੀਡ ਕਰ ਰਿਹਾ ਕ੍ਰਿਸ਼ਨ, ਉਹਦਾ ਭਰਾ ਹੈ।
ਹੋਟਲ ਗੈਲੈਕਸੀ ਦਾ ਕੀ ਰੋਲ ਸਰ? ਹੋਟਲ ਗੈਲੈਕਸੀ ਦਾ ਕੁਝ ਹੈਗਾ?
ਨਹੀਂ, ਉਹ ਤਾਂ ਇਹਨਾਂ ਨੇ ਉੱਥੇ ਸ਼ੈਲਟਰ ਲਿਆ। ਪਹਿਲਾਂ ਇਹ ਸਾਰੇ ਜ- ਅ, ਜਿਹੜੇ ਆ ਗੋਇੰਦਵਾਲ ਗਏ, ਉੱਥੋਂ ਫਿਰ ਇਹ ਬੰਦੇ ਨਿਕਲੇ। ਇਹਨਾਂ ਨੇ ਅੱਗੇ ਭੱਜਣ ਦੀ ਅ, ਤਾਕ ਸੀ ਵੀ ਅਸੀਂ ਛੱਡ ਦਾਂਗੇ, ਵੀ ਰਾਤ ਨੂੰ ਰਹਿ ਕੇ ਤੇ ਸਵੇਰੇ ਨਿਕਲ ਜਾਵਾਂਗੇ।
ਸਰ, ਪਰਿਵਾਰ ਇਹ ਗੱਲ ਕਹਿ ਰਹੀ ਹੈ ਕਿ ਇਹ ਜਿਹੜਾ ਕਾਉਂਸਲਰ ਮਾਰਿਆ ਗਿਆ, ਇਹ ਨਸ਼ਿਆਂ ਤੋਂ ਰੋਕਦਾ ਸੀ ਇਹਨਾਂ ਨੂੰ, ਐਦਾਂ ਦੀ ਗੱਲ ਸਾਹਮਣੇ ਆਈ?
ਦੇਖੋ, ਇਹਦੇ ਬਾਰੇ ਮੈਂ ਐਸਐਸਪੀ ਸਾਹਿਬ ਜੰ- ਅ, ਰੂਰਲ ਨਾਲ ਗੱਲ ਕਰਕੇ ਹੀ ਤੁਹਾਨੂੰ ਦੱਸ ਸਕਾਂ, ਕਿਉਂਕਿ ਉਹਨਾਂ ਦਾ ਏਰੀਆ ਹੈ। ਪਰ ਉਹਨੇ ਮੈਨੂੰ ਦੱਸਿਆ ਕਿ ਬੜੀ ਇਫੈਕਟਿਵ ਅਸੀਂ ਕਾਰਵਾਈ ਕਰ ਰਹੇ ਹਾਂ ਦੋਨੋਂ ਗੈਂਗਸ ਦੇ ਉੱਤੇ।
ਸਰ, ਪਰਿਵਾਰ ਇਹ ਗੱਲ ਕਹਿ ਰਿਹਾ ਹੈ ਕਿ ਅਸੀਂ ਅੱਗੇ ਵੀ ਕਈ ਕੰਪਲੇਂਟਸ ਦਿੱਤੀਆਂ ਸੀਗੀਆਂ, ਸਾਡੇ ਤੇ ਅ, ਸਾਡੇ ਘਰ ਤੇ ਫਾਇਰਿੰਗ ਹੋਈ। ਕੋਈ ਐਸੀ ਕੰਪਲੇਂਟ ਆਈ ਹੈ ਜੀ ਅੱਗੇ ਕੋਈ ਸਿਕਿਉਰਿਟੀ ਲੈਣ ਵਾਸਤੇ? ਕਿਉਂਕਿ ਜਿਵੇਂ ਐਸਐਸਪੀ ਸਾਹਿਬ ਕਹਿ ਰਹੇ ਕਿ ਸਾਡੇ ਤੱਕ ਕਿਸੇ ਨੇ ਪਹੁੰਚ ਨਹੀਂ ਕੀਤੀ ਕਿ ਇਹਨਾਂ ਨੂੰ ਸਿਕਿਉਰਿਟੀ ਦਿੱਤੀ ਜਾਵੇ ਜੀ।
ਦੇਖੋ, ਉਹਨਾਂ ਦਾ ਏਰੀਆ, ਜੋ ਐਸਐਸਪੀ ਸਾਹਿਬ ਕਹਿ ਰਹੇ ਆ, ਉਹਨਾਂ ਨੇ ਨੈਚੁਰਲੀ ਬੜੀ ਵੈਰੀਫਾਈਡ ਔਰ ਕਰੈਕਟ ਵਰਸ਼ਨ ਹੀ ਦਿੱਤੀ ਹੋਏਗੀ। ਇਹਦੇ ਬਾਰੇ ਮੈਂ ਨਹੀਂ ਕਮੈਂਟ ਕਰ ਸਕਦਾ।
ਸਰ, ਮ੍ਰਿਤਕ ਤੇ ਕੋਈ ਪਰਚਾ ਹੈ? ਮ੍ਰਿਤਕ ਤੇ ਕੋਈ ਪਰਚਾ ਹੈ?
ਉਹ ਵੀ ਚੈੱਕ ਕਰਨਾ ਪਏਗਾ ਜੀ।
ਸਰ, ਇੱਕ ਕ੍ਰਿਸ਼ਨਾ ਗੈਂਗ ਸੀ, ਦੂਜਾ ਗੈਂਗ ਕਿਹੜਾ ਸੀ ਆਪੋਜ਼ਿਟ?
ਹਾਂਜੀ, ਬਿਲਕੁਲ ਬਿਲਕੁਲ।
ਸੀਪੀ ਸਾਹਿਬ, ਇੱਕ ਕ੍ਰਿਸ਼ਨਾ ਗੈਂਗ, ਦੂਜਾ ਆਪੋਜ਼ਿਟ ਗੈਂਗ ਕਿਹੜਾ ਸੀ ਇਹਨਾਂ ਦਾ?
ਹੈਪੀ ਜੱਟ ਦਾ ਪਤਾ ਲੱਗ ਰਿਹਾ ਜੀ, ਹਾਂਜੀ।